ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ, ਜੋ ਕਿ ਪਟਨਾ ਸਾਹਿਬ ਵਿਖੇ ਹੈ। ਇੱਥੇ ਰਾਜਾ ਫਤਿਹ ਚੰਦ ਮੈਣੀ ਦਾ ਮਹਿਲ ਹੋਇਆ ਕਰਦਾ ਸੀ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਖੇਡਿਆ ਕਰਦੇ ਸਨ ਤੇ ਉਹਨਾਂ ਨੂੰ ਖੇਡਦਿਆਂ ਦੇਖ ਰਾਜਾ ਫਤਿਹ ਚੰਦ ਮੈਣੀ ਦੀ ਰਾਣੀ bishmbra devi, ਜੋ ਕਿ ਮਨ ਹੀ ਮਨ ਸੋਚਿਆ ਕਰਦੀ ਕਿ ਮੇਰੇ ਘਰ ਵੀ ਇਹੋ ਜਿਹਾ ਪੁੱਤਰ ਪੈਦਾ ਹੋਵੇ, ਤਾਂ ਘਟ ਘਟ ਕੇ ਅੰਤਰ ਕੀ ਜਾਣਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਕ ਦਿਨ ਰਾਣੀ ਦੀ ਗੋਦ ਦੇ ਵਿੱਚ ਜਾ ਬੈਠੇ। ਤਾਂ ਰਾਣੀ ਮੈਣੀ ਨੂੰ ਮਹਾਰਾਜ ਜੀ ਨੇ ਕਿਹਾ ਕਿ ਮੈਂ ਅੱਜ ਤੋਂ ਤੁਹਾਡਾ ਧਰਮ ਦਾ ਪੁੱਤਰ ਤੇ ਤੁਸੀਂ ਮੇਰੇ ਧਰਮ ਦੇ ਮਾਤਾ। ਤਾਂ ਰਾਣੀ ਮੈਣੀ ਦੇ ਉਹ ਬੋਲ ਸੁਣ ਕੇ ਅੱਖਾਂ ਦੇ ਵਿੱਚ ਹੰਝੂ ਆ ਗਏ ਤੇ ਉਹਨਾਂ ਨੇ ਬੇਨਤੀ ਕੀਤੀ ਕਿ ਮੈਂ ਵੀ ਚਾਹੁੰਦੀ ਹਾਂ ਕਿ ਤੁਹਾਡੇ ਵਰਗਾ ਲਾਲ ਜਿਹੜਾ ਮੇਰੇ ਘਰ ਹੋਵੇ ਤੇ ਮੇਰੀ ਕੁੱਲ ਜਿਹੜੀ ਆ ਉਹ ਹਰੀ ਹੋਵੇ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਾਣੀ ਨੂੰ ਅੱਗਿਓਂ ਕਹਿਣਾ ਕਰਦੇ ਨੇ ਕਿ ਮੇਰੇ ਵਰਗਾ ਤਾਂ ਮੈਂ ਹੀ ਹਾਂ ਤੇ ਅੱਜ ਤੋਂ ਮੈਂ ਤੁਹਾਡਾ ਧਰਮ ਦਾ ਪੁੱਤਰ ਤੇ ਤੁਹਾਡਾ ਨਾਮ ਜਿਹੜਾ ਰਹਿੰਦੀ ਦੁਨੀਆ ਤੱਕ ਇੱਥੇ ਅਮਰ ਰਹੇਗਾ, ਸਦੀਵੀ ਰਹੇਗਾ। ਤੇ ਉਹਨਾਂ ਨੇ ਕੁਛ ਛਕਣ ਦੀ ਇੱਛਾ ਜਤਾਈ ਤੇ ਉਸ ਦਿਨ ਰਾਣੀ ਦੇ ਰਸੋਈ ਦੇ ਵਿੱਚ ਜੋ ਸੀਗਾ ਪੂੜੀਆਂ ਘੁੰਗਣੀਆਂ ਤੇ ਬਣੀਆਂ ਹੋਈਆਂ ਸਨ ਤੇ ਉਹਨਾਂ ਨੇ ਉਹੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਛਕਾਈਆਂ ਤੇ ਨਾਲ ਦੇ ਜਿਹੜੇ ਸਾਥੀ ਬੱਚੇ ਸੀ ਉਹਨਾਂ ਨੂੰ ਵੀ ਛਕਾਈਆਂ। ਉਸ ਦਿਨ ਤੋਂ ਉਹ ਲੰਗਰ ਜਿਹੜਾ ਸਵੇਰ ਵੇਲੇ ਪੂੜੀਆਂ ਤੇ ਘੁੰਗਣੀਆਂ ਦਾ ਜਿਹੜਾ ਉਹ ਚੱਲਦਾ ਹੈ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕੁਛ ਗੁਰੂ ਸਾਹਿਬ ਦੀਆਂ ਪੁਰਾਤਨ ਨਿਸ਼ਾਨੀਆਂ ਅਤੇ ਰਾਣੀ bishmbra devi ਦਾ ਉਹ ਕਮਰਾ ਅੱਜ ਵੀ ਮੌਜੂਦ ਹੈ ਤੇ ਉਹਨਾਂ ਦੇ ਵੀ ਆਓ ਦਰਸ਼ਨ ਕਰਦੇ ਹਾਂ। ਇੱਥੇ ਇਹ ਕਮਰਾ ਰਾਣੀ bishmbra devi ਦਾ ਹੋਇਆ ਕਰਦਾ ਸੀ, ਜਿੱਥੇ ਕਿ ਅੱਜ ਕੱਲ੍ਹ ਸੱਚਖੰਡ ਸਾਹਿਬ ਹੈ। ਤੇ ਇਹ ਕਰੌਂਦੇ ਦਾ ਦਰਖਤ ਜੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਾਤਣ ਕਰਕੇ ਆਪਣੇ ਹੱਥੀਂ ਲਗਾਇਆ ਸੀ ਤੇ ਬਹੁਤ ਹੀ ਜਿਹੜਾ ਇਹ ਥੱਲਿਓਂ ਨੀਵਾਂ ਹੈ ਤੇ ਕਾਫੀ ਵਿਸ਼ਾਲ ਹੋ ਗਿਆ ਤੇ ਅੱਜ ਵੀ ਹਰਿਆ ਭਰਿਆ ਹੈ। ਜਿਨ੍ਹਾਂ ਦੇ ਵਿੱਚ ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਬਚਪਨ ਦਾ ਹੱਥ ਚਿੱਤਰ ਹੈ ਤੇ ਉਸ ਦੇ ਨਾਲ ਹੀ ਉਹ ਗੁਲੇਲੇ ਨੇ ਜਿਨ੍ਹਾਂ ਦੇ ਨਾਲ ਉਹ ਬਚਪਨ ਦੇ ਵਿੱਚ ਖੇਡਿਆ ਕਰਦੇ ਸਨ। ਤੇ ਗੁਲੇਲਿਆਂ ਦੇ ਸੱਜੇ ਹੱਥ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਪਨ ਦਾ ਜੋੜਾ ਹੈ, ਜੋੜੇ ਦਾ ਇੱਕ ਹਿੱਸਾ ਹੈ, ਜੋ ਕਿ ਬਹੁਤ ਹੀ ਜਿਹੜੀ ਉਸਦੀ ਅਵਸਥਾ ਜਿਹੜੀ ਹੈ ਹੁਣ ਪੁਰਾਤਨ ਹੋਣ ਕਰਕੇ ਕਾਫੀ ਖਰਾਬ ਹੋ ਚੁੱਕੀ ਹੈ। ਤੇ ਉਹਨਾਂ ਦੇ ਨਾਲ ਹੀ ਜਿਹੜੀ ਹੈ ਇੱਕ ਪੁਰਾਤਨ ਕਮਰ ਕੱਸੇ ਦੀ ਕਟਾਰ ਹੈ।
ਇਹ ਨਿਸ਼ਾਨ ਹੱਥ ਲਿਖਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹਨ। ਇਹ ਉਹਨਾਂ ਨੇ ਗੁਰਦੁਆਰਾ ਮੈਣੀ ਸੰਗਤ ਬਾਲ ਲੀਲਾ ਪਟਨਾ ਸਾਹਿਬ ਵਿਖੇ ਸੁਸ਼ੋਭਿਤ ਇੱਕ ਹੱਥ ਲਿਖਤ ਪੋਥੀ ਉੱਪਰ ਦਿੱਤੇ ਸਨ। ਇਹ ਪੁਰਾਤਨ ਇਤਿਹਾਸਕ ਸ੍ਰੀ ਆਦਿ ਗ੍ਰੰਥ ਸਾਹਿਬ ਜੀ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਸੁਰੱਖਿਅਤ ਸੰਭਾਲਿਆ ਹੈ।